ਅੱਜ ਆਪਾਂ ਮੈਂ ਤੁਹਾਨੂੰ ਦੱਸਣ ਲੱਗੀ ਹੱਡ ਬੀਤੀ, ਮੇਰੇ ਹੱਡ ਬੀਤੀ ਦੱਸਣ ਲੱਗੀ ਤੁਹਾਨੂੰ ਮੈਂ, ਜੋ ਮੇਰੇ ਨਾਲ ਹੋਇਆ ਉਹ ਮੈਂ ਦੱਸੂਗੀ। ਮੈਂ ਇੱਕ ਮੈਨੂੰ ਆਪਣਾ ਬਰੈਸਟ ਕੈਂਸਰ ਹੋ ਗਿਆ ਸੀ, ਮੈਨੂੰ ਚੌਥੀ ਸਟੇਜ ਸ਼ੁਰੂ ਸੀਗਾ ਅਤੇ ਮਤਲਬ ਇੰਨਾ ਤੁਹਾਨੂੰ ਪਤਾ ਇਲਾਜ ਮਹਿੰਗਾ ਹੁੰਦਾ ਹੈ ਨਾ, ਅਤੇ ਮੇਰੇ ਕੋਲ ਪੈਸਾ ਇੱਕ ਨਹੀਂ ਸੀ ਉਸ ਟਾਈਮ ਹੈਗਾ। ਅਤੇ ਬੱਚਿਆਂ ਨੇ ਲੋਨ ਲਿਆ ਅਤੇ ਲੋਨ ਲਿਆ ਬੱਚਿਆਂ ਨੇ ਅਤੇ ਬਾਅਦ 'ਚ ਮੇਰਾ ਉਹਨਾਂ ਨੇ ਇਲਾਜ ਕਰਾਇਆ, ਸੋਹਾਣਾ ਸਾਹਿਬ ਤੋਂ ਕਰਾਇਆ। ਅਤੇ ਤੁਹਾਨੂੰ ਪਤਾ ਉਹ ਇਲਾਜ ਕਿੱਡਾ ਮਹਿੰਗਾ, ਹੌਲੀ ਹੌਲੀ ਫੜ ਫੜਾ ਕੇ ਲੋਕਾਂ ਤੋਂ ਕੋਈ ਲੋਨ ਲੂਨ ਲਿਆ ਦੋ ਬੇਟਿਆਂ ਨੇ ਅਤੇ ਮੇਰਾ ਇਲਾਜ ਕਰਾਇਆ। ਅਤੇ ਮੈਨੂੰ ਚੌਵੀ ਸੇਕੇ ਲੱਗੇ ਅਤੇ ਚੌਵੀ ਲੱਗੀਆਂ ਕੀਮੋ ਮੈਨੂੰ ਅਤੇ ਪੱਚੀ ਟਾਂਕੇ ਲੱਗੇ, ਮੇਰਾ ਕੱਛ ਤੀਕਰ ਆਪਰੇਸ਼ਨ ਹੋਇਆ ਹੈ ਅਤੇ ਬਹੁਤ ਔਖਾ ਯਾਨੀ ਕਿ ਹੁਣ ਮੈਂ ਮੈਨੂੰ ਪਤਾ ਜੇ ਮੈਂ ਤੁਰੀ ਫਿਰਨੀ, ਵੀਕਨੈਸ ਬਹੁਤ ਜ਼ਿਆਦਾ ਹੋ ਗਈ ਅਤੇ ਮੈਂ ਬ- ਮੇਰੇ ਗੋਡਿਆਂ ਦੀ ਪ੍ਰੋਬਲਮ ਅਤੇ ਬੈਕ ਦੀ ਕਮਜ਼ੋਰੀ ਬੜੀ ਆ ਗਈ, ਹੱਡੀਆਂ ਸਭ ਕੈਲਸ਼ੀਅਮ ਮੇਰਾ ਖਤਮ ਹੋ ਗਿਆ। ਅਤੇ ਆਹ ਬੱਚਿਆਂ ਨੇ ਮੈਨੂੰ ਪ੍ਰੋਟੀਨ ਲਿਆ ਕੇ ਦਿੱਤਾ ਔਖੇ ਸੌਖੇ ਹੋ ਕੇ, ਬੇਟੇ ਆ ਮੰਮੀ ਮਤਲਬ ਤੂੰ ਆਹ ਖਾ ਅਤੇ ਤੂੰ ਨਾ ਥੋੜ੍ਹੀ ਐਕਸਰਸਾਈਜ਼ ਕਰਿਆ ਕਰ। ਮੈਂ ਘੰਟਾ ਐਕਸਰਸਾਈਜ਼ ਕਰਦੀ ਹਾਂ ਅਤੇ ਵੀ ਇੱਕ ਮਹੀਨੇ ਤੋਂ ਮੈਥੋਂ ਨਾ ਇਲਾਜ ਵੀ ਨਹੀਂ ਹੋਇਆ, ਪੈਸੇ ਹੱਥ ਟਾਈਟ ਸੀਗਾ ਅਤੇ ਮੈਂ ਮੈਂ ਤੀਜੇ ਮਹੀਨੇ ਚੈੱਕਅਪ ਕਰਾਉਣ ਜਾਂਦੀ ਆਪਣਾ। ਅਤੇ ਇੰਨਾ ਪੀਣਾ ਅਤੇ ਪਾਣੀ ਵਿੱਚ ਪੀਣਾ ਇਹ ਪ੍ਰੋਟੀਨ। ਅਤੇ ਟੀਕੇ ਬਹੁਤ ਮਹਿੰਗੇ ਲੱਗਦੇ ਮੈਨੂੰ ਅਤੇ ਮੇਰੇ ਕੋਲ ਗੁੰਜਾਇਸ਼ ਹੈ ਨਹੀਂ ਸੀ, ਮੈਂ ਬੰਦ ਕਰਤੇ। ਫਿਰ ਮੈਨੂੰ ਬੱਚਿਆਂ ਨੇ ਪ੍ਰੋਟੀਨ ਲਿਆ ਕੇ ਦਿੱਤਾ, ਬਸ ਇੱਕ ਚਮਚਾ ਇਹ ਭਰ ਕੇ ਪੀਣਾ ਪਾਣੀ ਦੇ ਵਿੱਚ ਅਤੇ ਐਕਸਰਸਾਈਜ਼ ਕਰਨੀ ਅਤੇ ਬਹੁਤ ਜ਼ਰੂਰੀ ਇਹ। ਅਤੇ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਮੇਰੇ ਹੱਡੀਆਂ 'ਚ ਜਾਨ ਪਈ ਆ, ਬਹੁਤ ਵੀਕਨੈਸ ਹੋ ਗਈ, ਮੇਰੇ ਤੋਂ ਖੜ੍ਹਾ ਨਹੀਂ ਜਾਂਦਾ ਉੱਠ ਕੇ। ਤੁਹਾਨੂੰ ਪਤਾ ਸੇ ਸਟਰੋਂਗ ਹੁੰਦਾ, ਸੇਕਾ ਵੀ ਬਹੁਤ ਜ਼ਿਆਦਾ ਮੇਰਾ ਸਭ ਮੈਨੂੰ ਉਮੀਦ ਲਾਤੀ ਰਿਸ਼ਤੇਦਾਰਾਂ ਨੇ ਮੇਰੇ ਵੀ ਬਚ ਜਾਵੇਗੀ। ਅਤੇ ਮੈਂ ਮਿਹਨਤ ਬਹੁਤ ਕਰਦੀ ਹਾਂ ਆਪਦੇ ਆਪ ਨੂੰ। ਉਹ ਸੋਹਾਣਾ ਸੋ ਸੋਹਾਣਾ ਸਾਹਿਬ ਹੋਸਪਿਟਲ ਗੁਰੂ ਦੇ ਨਾਂ ਦਾ ਸੀਗਾ ਅਤੇ ਜਦੋਂ ਮੇਰਾ ਚੈੱਕਅਪ ਕੀਤਾ ਅਤੇ ਉਦੋਂ ਮੇਰਾ ਜਦੋਂ ਆਇਆ ਪਿਆ ਨੇ ਕੈਂਸਰ ਹੋ ਸਕਦਾ ਅਤੇ ਰਿਪੋਰਟ ਜਾਊਗੀ, ਪੰਦਰਾਂ ਦਿਨਾਂ ਬਾਅਦ ਆਊਗੀ ਰਿਪੋਰਟ ਇਹ। ਅਤੇ ਬੱਚੇ ਨੇ ਤਰੇਲੀ 'ਚ ਲੈ ਆਂਦੀ, ਕਹਿੰਦਾ ਵੀ ਉਹ ਵੀ ਮੰਮੀ ਟੈਨਸ਼ਨ ਨਾ ਲਵੇ। ਮੈਂ ਪੁੱਤ ਇੱਥੇ ਗੁਰੂ ਦਾ ਨਾਂ ਚੱਲਦਾ, ਜੇ ਉਹਨੇ ਰੱਖਣਾ, ਜੇ ਉਹਨੇ ਮਾਰਨਾ ਤਾਂ ਉਹਦੀ ਮਰਜ਼ੀ ਆ। ਅਤੇ ਪੁੱਤ ਮੈਂ ਟੈਨਸ਼ਨ ਨਹੀਂ ਲੈਣੀ ਵੀ ਮੈਨੂੰ ਸਤਿਗੁਰੂ ਨੇ ਇੰਨਾ ਵੀ ਮੈਨੂੰ ਪਤਾ ਲਵਾਤਾ ਉਹਨੇ, ਹੈ ਨਾ। ਮੈਂ ਉਹਦਾ ਸ਼ੁਕਰੀਆ ਇੰਨਾ ਧੰਨਵਾਦ ਕੀਤਾ ਵੀ ਮੈਂ ਨੂੰਹ ਰਾਣੀ ਦੀ ਦਵਾਈ ਲੈਣ ਗਈ ਸੀ ਮੈਂ, ਅਤੇ ਮੈਂ ਉਹ ਅਚਾਨਕ ਹੀ ਡਾਕਟਰ ਨੂੰ ਕਹਿ ਤਾ ਮੇਰੀ ਛਾਤੀ ਵਿੱਚ ਗੰਢ ਆ। ਅਤੇ ਹੋਰ ਮੈਂ ਛੇ ਮਹੀਨੇ ਚੁੱਪ ਕਰਕੇ ਬੈਠੀ ਰਹਿੰਦੀ ਅਤੇ ਮੈਂ ਪਾਰ ਬੋਲਣਾ ਸੀ, ਮੈਂ ਮਰ ਜਾਣਾ ਸੀਗਾ। ਅਤੇ ਮੈਂ ਉਹਦਾ ਸ਼ੁਕਰ ਮਹਾਰਾਜ ਦਾ ਇੰਨਾ ਕੀਤਾ, ਇੰਨਾ ਕੀਤਾ ਵੀ ਮਹਾਰਾਜ ਨੇ ਮੈਨੂੰ ਮੇਰਾ ਦਵਾਈ ਕਿਹਦੀ ਲੈਣ ਆਈ ਅਤੇ ਮੇਰਾ ਇਲਾਜ ਕਿਹਦਾ ਹੋ ਗਿਆ। ਮੈਂ ਸਤਿਗੁਰ 'ਤੇ ਬਹੁਤ ਦਿਆਲ ਆ, ਮਹਾਰਾਜ ਸਭ ਦਾ ਸਾਥ ਇਵੇਂ ਦੇਵੇ। ਸੋਹਾਣਾ ਸਾਹਿਬ ਹੋਸਪਿਟਲ ਬਹੁਤ ਵਧੀਆ ਇਲਾਜ ਆ ਅਤੇ ਮਹਿੰਗਾ ਤਾਂ ਹੈ ਆ, ਪਰ ਮੈਂ ਬਚ ਗਈ ਹਾਂ, ਪਰ ਆਸ ਉਮੀਦ ਨਹੀਂ ਬਚਣ ਦੀ ਮੇਰੀ ਹੈਗੀ। ਅਤੇ ਮੈਂ ਆਹ ਪੀਂਦੀ ਹਾਂ, ਨਾਲ ਕੰਮ ਕੁੰਮ ਕਰਦੀ ਰਹਿੰਦੀ ਹਾਂ। ਅਤੇ ਮੈਂ ਚਲੋ ਮੈਂ ਭੈਣ ਭਰਾ ਨੂੰ ਅੱਜ ਦਿਲ ਦੀ ਗੱਲ ਦੱਸਾਂ ਅਤੇ ਵੀਡੀਓ ਮੈਂ ਪਾਉਣ ਲੱਗ ਪਈ ਇਸ ਕਰਕੇ। ਅਤੇ ਮੈਂ ਕਿਹਾ ਚਲੋ waheguru ਕਾ ਕਰੇ ਕਿਰਪਾ ਕਰੇਗਾ, ਚੱਲ ਮੈਂ ਕਿਹਾ ਮੈਂ ਇਲਾਜ ਲੂਜ ਕਰਾਉਣਾ ਮੇਰਾ ਸੌਖਾ ਹੋ ਜਾਊਗਾ। ਮੈਨੂੰ ਡੇਢ ਸਾਲ ਹੋ ਗਿਆ ਕੈਂਸਰ ਨਾਲ ਜੂਝ ਰਹੀ ਹਾਂ ਅਤੇ ਹੁਣ ਬਿਲਕੁਲ ਰਿਪੋਰਟਾਂ ਮੇਰੀਆਂ ਵੈਸੇ ਸਹੀ ਆਉਂਦੀਆਂ।